ਪਾਰੋ ਨੂੰ ਇੱਕ ਮੁੰਡਾ ਜ਼ਬਰਦਸਤੀ ਚੁੱਕ ਕੇ ਲੈ ਗਿਆ ਤੇ ਉਸ ਦੇ ਨੇੜੇ ਆ ਗਿਆ, ਪਰ ਉਹਦੀਆਂ ਅੱਖਾਂ ਵਿੱਚ ਹੰਝੂ ਸੀ ਤੇ ਕਹਿਣ ਲੱਗੀ, ਮੈਂ ਤੈਨੂੰ ਆਪਣਾ ਘਰ ਵਾਲਾ ਨਹੀਂ ਮੰਨਦੀ, ਮੇਰੇ ਤੋਂ ਦੂਰ ਹੋ ਜਾ। ਪਰ ਉਹ ਉਸਦੇ ਬੜੀ ਬੇਰਹਿਮੀ ਨਾਲ ਕੱਪੜੇ ਉਤਾਰ ਰਿਹਾ ਸੀ ਤੇ ਉਸਨੇ ਫਿਰ ਪਾਰੋ ਨੂੰ ਬੁਰੀ ਤਰ੍ਹਾਂ ਹੱਥ ਪੈਰ ਬੰਨ੍ਹ ਕੇ ਆਪਣੀ ਹਵਸ ਪੂਰੀ ਕਰਨ ਲਈ ਅਤੇ ਪਾਰੋ ਦੇ ਸਰੀਰ ਦੇ ਉੱਤੇ ਠੰਡੀ ਠੰਡੀ। ਪਾਰੋ ਕੰਬ ਰਹੀ ਸੀ, ਪਰ ਉਹ ਮਜ਼ਾ ਲੈ ਰਿਹਾ ਸੀ ਤੇ ਕਹਿਣ ਲੱਗਾ, ਮੈਨੂੰ ਪਿਆਰ ਕਰ, ਨਹੀਂ ਤਾਂ। ਮੇਰਾ ਨਾਂ ਪਾਰੋ ਹੈ, ਮੈਂ ਵਿਦੇਸ਼ ਜਾਣ ਵਾਲੀ ਸੀ ਤੇ ਮੈਨੂੰ ਬਾਹਰ ਕਿਸੇ ਕੰਪਨੀ ਦੇ ਨਾਲ ਹੀ ਜਾਣਾ ਸੀ ਜਿੱਥੇ ਕਿ ਮੈਂ ਨੌਕਰੀ ਕਰ ਰਹੀ ਸੀ। ਚਾਰ ਸਾਲ ਨੌਕਰੀ ਕਰਨ ਤੋਂ ਬਾਅਦ ਮੈਂ ਅਪਲਾਈ ਕਰ ਦਿੱਤਾ ਸੀ ਤੇ ਉੱਥੇ ਮੈਨੂੰ ਕੰਮ ਮਿਲ ਗਿਆ। ਹੁਣ ਮੈਂ ਉੱਥੇ ਹੀ ਰਹਿਣ ਜਾ ਰਹੀ ਸੀ। ਮੈਂ ਬਹੁਤ ਖੁਸ਼ ਸੀ ਕਿ ਮੇਰੀ ਕਿਸਮਤ ਬਦਲ ਗਈ, ਪਰ ਸ਼ਾਇਦ ਮੇਰੀ ਕਿਸਮਤ ਵਿੱਚ ਕੁਝ ਹੋਰ ਹੀ ਲਿਖਿਆ ਸੀ। ਇਨਸਾਨ ਜੋ ਸੋਚਦਾ ਉਹ ਹਮੇਸ਼ਾ ਨਹੀਂ ਹੁੰਦਾ, ਪਰ ਉਹਨੇ ਪੂਰੀ ਤਿਆਰੀ ਕਰ ਲਈ ਅਤੇ ਆਪਣੇ ਮਾਂ-ਪਿਓ ਨੂੰ ਆਖਰੀ ਵਾਰੀ ਅਲਵਿਦਾ ਕਹਿ ਕੇ ਆਪਣਾ ਸਾਰਾ ਸਮਾਨ ਗੱਡੀ ਦੇ ਵਿੱਚ ਰੱਖ ਕੇ ਬੈਠ ਗਈ ਸੀ। ਇਸ ਗੱਲ ਦਾ ਦੁੱਖ ਸੀ ਕਿ ਆਪਣੇ ਘਰਦਿਆਂ ਤੋਂ ਦੂਰ ਜਾ ਰਹੀ ਸੀ, ਪਰ ਉਹ ਜ਼ਿਆਦਾ ਦੇਰ ਉੱਥੇ ਨਹੀਂ ਰਹਿਣ ਵਾਲੀ ਸੀ। ਕੁਝ ਸਾਲ ਉੱਥੇ ਰਹਿ ਕੇ ਚੰਗੇ ਪੈਸੇ ਕਮਾਉਣਾ ਚਾਹੁੰਦੀ ਸੀ। ਇਹ ਸੁਪਨਾ ਲੈ ਕੇ ਉਹ ਆਪਣੇ ਘਰੋਂ ਜਾ ਰਹੀ ਸੀ। ਅਚਾਨਕ ਉਸ ਦਾ ਧਿਆਨ ਬਾਹਰ ਗਿਆ ਤਾਂ ਉਸ ਦਾ ਬੁਰਾ ਹਾਲ ਹੋ ਗਿਆ। ਜਦੋਂ ਉਸਨੇ ਟੈਕਸੀ ਡਰਾਈਵਰ ਨੂੰ ਕਿਹਾ ਕਿ ਇਹ ਰਸਤਾ ਤਾਂ ਏਅਰਪੋਰਟ ਦਾ ਨਹੀਂ ਲੱਗ ਰਿਹਾ। ਚਾਰੇ ਪਾਸੇ ਸੁੰਨਸਾਨ ਖੰਡਰ ਸੀ, ਇੱਦਾਂ ਲੱਗਦਾ ਸੀ ਜਿੱਦਾਂ ਕਿਸੇ ਪਿੰਡ ਵਿੱਚ ਪਹੁੰਚ ਗਈ ਹੋਵੇ। ਉਹ ਬਹੁਤ ਬੁਰੀ ਤਰ੍ਹਾਂ ਡਰ ਗਈ ਸੀ ਤੇ ਉਸ ਦੇ ਦਿਲ ਦੀ ਧੜਕਣ ਤੇਜ਼ ਹੋ ਗਈ ਸੀ। ਉਸ ਡਰਾਈਵਰ ਨੇ ਬੜੇ ਹੀ ਅਜੀਬ ਅੰਦਾਜ਼ ਵਿੱਚ ਕਿਹਾ ਕਿ ਏਅਰਪੋਰਟ ਦੇ ਰਾਸਤੇ ਵਿੱਚ ਕੁਝ ਖਰਾਬੀ ਆ ਗਈ ਹੈ, ਉੱਥੇ ਬਹੁਤ ਜ਼ਿਆਦਾ ਜਾਮ ਲੱਗਿਆ, ਇਸ ਲਈ ਸਾਨੂੰ ਘੁੰਮ ਕੇ ਏਅਰਪੋਰਟ ਜਾਣਾ ਪੈਣਾ। ਪਰ ਪਾਰੋ ਨੂੰ ਉਸ ਦੀਆਂ ਗੱਲਾਂ 'ਤੇ ਯਕੀਨ ਨਾ ਹੋਇਆ। ਉਹ ਕੋਈ ਅਨਪੜ੍ਹ ਕੁੜੀ ਨਹੀਂ ਸੀ, ਸਗੋਂ ਪੜ੍ਹੀ ਲਿਖੀ ਸੀ, ਉੱਪਰ ਤੋਂ ਇੱਕ ਵੱਡੀ ਕੰਪਨੀ ਵਿੱਚ ਨੌਕਰੀ ਕਰਦੀ ਸੀ। ਉਸਨੇ ਉਸਨੇ ਜਲਦ ਹੀ ਫੋਨ ਵਿੱਚੋਂ ਏਅਰਪੋਰਟ ਦਾ ਰਸਤਾ ਚੈੱਕ ਕੀਤਾ ਤੇ ਗੂਗਲ ਮੈਪ ਉੱਤੇ ਵੀ ਕੁਝ ਨਹੀਂ ਵਿਖਾ ਰਿਹਾ ਸੀ, ਰਸਤਾ ਬਿਲਕੁਲ ਸਾਫ਼ ਸੀ। ਪਾਰੋ ਨੂੰ ਪਤਾ ਲੱਗ ਗਿਆ ਸੀ ਕਿ ਡਰਾਈਵਰ ਉਸਨੂੰ ਝੂਠ ਬੋਲ ਰਿਹਾ ਸੀ। ਜਦੋਂ ਉਸਨੇ ਆਪਣੀ ਲੋਕੇਸ਼ਨ ਵੇਖੀ ਤਾਂ ਵੇਖਿਆ ਉਹ ਸ਼ਹਿਰ ਤੋਂ ਬਾਹਰ ਨਿਕਲ ਗਏ ਸੀ। ਏਅਰਪੋਰਟ ਤਾਂ ਉੱਥੋਂ ਬਹੁਤ ਹੀ ਦੂਰ ਸੀ। ਪਤਾ ਨਹੀਂ ਕਦੋਂ ਆਪਣੀਆਂ ਅੱਖਾਂ ਬੰਦ ਕਰ ਲਿੱਤੀਆਂ ਸੀ ਤੇ ਕਦੋਂ ਉਸਨੂੰ ਉਹ ਗਲਤ ਰਸਤੇ 'ਤੇ ਲੈ ਆਇਆ। ਉਸਨੇ ਆਪਣੀ ਲਾਈਵ ਲੋਕੇਸ਼ਨ ਆਪਣੇ ਦੋਸਤਾਂ ਨੂੰ ਸ਼ੇਅਰ ਕਰ ਦਿੱਤੀ ਤੇ ਉਹਨਾਂ ਨੂੰ ਮੈਸੇਜ ਵੀ ਕਰ ਦਿੱਤਾ ਕਿ ਮੈਂ ਖਤਰੇ ਵਿੱਚ ਹਾਂ, ਮੈਨੂੰ ਬਚਾ ਲਓ। ਉਸ ਤੋਂ ਬਾਅਦ ਉਸਨੇ ਡਰਾਈਵਰ ਨੂੰ ਕਿਹਾ ਕਿ ਤੂੰ ਇੱਥੇ ਹੀ ਗੱਡੀ ਰੋਕ, ਤੂੰ ਮੈਨੂੰ ਗਲਤ ਥਾਂ ਲੈ ਕੇ ਜਾ ਰਿਹਾ ਹੈ ਤੇ ਮੈਂ ਪੁਲਿਸ ਨੂੰ ਫੋਨ ਕਰਦੀ ਹਾਂ ਤੇ ਤੈਨੂੰ ਗ੍ਰਿਫਤਾਰ ਕਰ ਲੈਣਾ ਹੈ। ਪਾਰੋ ਦੀ ਗੱਲ ਸੁਣ ਕੇ ਉਸਨੇ ਗੱਡੀ ਰੋਕੀ ਤੇ ਪਾਰੋ ਨੂੰ ਲੱਗਿਆ ਕਿ ਕੋਈ ਸ਼ਰੀਫ ਇਨਸਾਨ ਹੈ, ਇਸ ਲਈ ਗੱਡੀ ਰੋਕ ਦਿੱਤੀ। ਪਰ ਪਾਰੋ ਨੇ ਵੇਖਿਆ ਉਹ ਇੱਕ ਝਟਕੇ ਨਾਲ ਪਿਛਲੀ ਸੀਟ ਉੱਤੇ ਆ ਕੇ ਬਾਰੀ ਖੋਲ੍ਹ ਕੇ ਉਸ ਨੂੰ ਬਾਂਹ ਫੜ ਕੇ ਬਾਹਰ ਕੱਢ ਰਿਹਾ ਸੀ। ਉਸਨੇ ਪਾਰੋ ਦਾ ਮੋਬਾਈਲ ਵੀ ਤੋੜ ਦਿੱਤਾ। ਉਸ ਤੋਂ ਬਾਅਦ ਉਸ ਨੂੰ ਕਾਰ ਦੇ ਨਾਲ ਹੀ ਸੀਟ ਉੱਤੇ ਬੰਨ੍ਹ ਦਿੱਤਾ ਪਾਰੋ ਦੀ ਹਾਲਤ ਬਹੁਤ ਖਰਾਬ ਸੀ। ਕੁਝ ਚਿਰ ਜਾਣ ਤੋਂ ਬਾਅਦ ਇੱਕ ਬਹੁਤ ਹੀ ਵੱਡੀ ਕਾਲੇ ਰੰਗ ਦੀ ਗੱਡੀ ਉਹਨਾਂ ਦੇ ਕੋਲ ਆ ਕੇ ਰੁਕੀ। ਪਾਰੋ ਨੂੰ ਲੱਗਿਆ ਕਿ ਸ਼ਾਇਦ ਇਸ ਕਾਰ ਵਿੱਚੋਂ ਉਹ ਮਦਦ ਮੰਗ ਸਕਦੀ ਤੇ ਉਸ ਕਾਰ ਵਿੱਚੋਂ ਕੁਝ ਲੋਕ ਬਾਹਰ ਆਏ। ਉਹਨਾਂ ਨੇ ਪਾਰੋ ਦਾ ਸਮਾਨ ਕੱਢਿਆ ਤੇ ਤਲਾਸ਼ੀ ਲੈਣ ਲੱਗੇ। ਉਹਨਾਂ ਨੇ ਹਰ ਇੱਕ ਚੀਜ਼ ਵਾਰੀ-ਵਾਰੀ ਬੈਗ ਵਿੱਚੋਂ ਬਾਹਰ ਕੱਢੀ। ਬਸ ਕੱਪੜੇ ਬੈਗ ਵਿੱਚ ਲੈ ਕੇ ਦੂਜੀ ਗੱਡੀ ਵਿੱਚ ਰੱਖ ਦਿੱਤੇ ਅਤੇ ਉਸ ਨੂੰ ਬਾਂਹ ਤੋਂ ਘਸੀਟ ਕੇ ਗੱਡੀ 'ਚੋਂ ਬਾਹਰ ਕੱਢਿਆ। ਉਸ ਵੱਡੀ ਕਾਰ ਵਿੱਚ ਫੇਰ ਪ੍ਰੀਤੋ ਨੂੰ ਸੀਟ ਨਾਲ ਬੰਨ੍ਹ ਦਿੱਤਾ। ਉਸ ਡਰਾਈਵਰ ਨੇ ਆਪਣਾ ਰੂਪ ਬਦਲ ਲਿਆ ਸੀ ਅਤੇ ਵੱਡੀ ਕਾਰ ਵਿੱਚ ਆ ਕੇ ਬੈਠ ਗਿਆ। ਪਾਰੋ ਦੀਆਂ ਅੱਖਾਂ ਵਿੱਚ ਹੰਝੂ ਸੀ। ਉਸ ਨੇ ਕਿਹਾ, ਮੈਂ ਤੇਰਾ ਕੀ ਵਿਗਾੜਿਆ? ਤੂੰ ਮੈਨੂੰ ਕਿਉਂ ਅਗਵਾ ਕੀਤਾ? ਪਰਮਾਤਮਾ ਦਾ ਵਾਸਤਾ, ਮੈਨੂੰ ਛੱਡ ਦੇ। ਜੇ ਮੇਰੇ ਤੋਂ ਕੋਈ ਗਲਤੀ ਹੋ ਗਈ ਤਾਂ ਮੈਨੂੰ ਮਾਫ਼ ਕਰ ਦਿਓ। ਪਾਰੋ ਰੋ ਰਹੀ ਸੀ, ਬੇਨਤੀ ਕਰ ਰਹੀ ਸੀ, ਪਰ ਉਸ ਨੂੰ ਉਸ ਦੀ ਇੱਕ ਗੱਲ ਨਾ ਸੁਣੀ। ਉਹ ਉਸ ਨੂੰ ਇੱਕ ਅਣਜਾਣ ਥਾਂ 'ਤੇ ਲੈ ਗਿਆ। ਉੱਥੇ ਇੱਕ ਬਹੁਤ ਹੀ ਪੁਰਾਣੀ ਹਵੇਲੀ ਸੀ ਤੇ ਉਸ ਨੂੰ ਘਸੀਟਦਾ ਹੋਇਆ ਅੰਦਰ ਲੈ ਗਿਆ। ਉਸ ਨੇ ਕੁਝ ਕਾਗਜ਼ ਉਸ ਦੇ ਹੱਥ ਵਿੱਚ ਦਿੱਤੇ।
ਸਾਈਨ ਕਰ ਦੇ। ਜਦੋਂ ਪਾਰੋ ਨੇ ਪੇਪਰ ਵੇਖੇ, ਉਸ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ। ਉਹ ਕੋਈ ਮਾਮੂਲੀ ਕਾਗਜ਼ ਨਹੀਂ, ਸਗੋਂ ਕੋਰਟ ਮੈਰਿਜ ਦੇ ਪੇਪਰ ਸੀ। ਪਰ ਉਹਦੀਆਂ ਅੱਖਾਂ ਵਿੱਚੋਂ ਹੰਝੂ ਸੀ। ਉਹ ਉਸ ਨੂੰ ਵੇਖ ਰਹੀ ਸੀ। ਦੇਖਣ ਨੂੰ ਉਹ ਆਦਮੀ ਬਹੁਤ ਸੋਹਣਾ ਸੀ ਤੇ ਉਸ ਨੇ ਬਹੁਤ ਹੀ ਮਹਿੰਗੇ ਕੱਪੜੇ ਪਾਏ ਹੋਏ ਸੀ। ਹੋ ਸਕਦਾ ਕੋਈ ਅਮੀਰ ਇਨਸਾਨ ਹੋਵੇ। ਉਸ ਨੇ ਕਿਹਾ, ਮੈਂ ਪੇਪਰ ਸਾਈਨ ਨਹੀਂ ਕਰਾਂਗੀ। ਉਸ ਨੇ ਪਾਰੋ ਨੂੰ ਧਮਕੀ ਦੇਣੀ ਸ਼ੁਰੂ ਕੀਤੀ ਤੇ ਜ਼ਬਰਦਸਤੀ ਉਸ ਤੋਂ ਕਾਗਜ਼ਾਂ 'ਤੇ ਸਾਈਨ ਲੈ ਲਿੱਤੇ ਤੇ ਕਹਿ ਦਿੱਤਾ, ਅੱਜ ਤੋਂ ਤੂੰ ਮੇਰੀ ਘਰਵਾਲੀ ਹੈ ਤੇ ਉਸ ਤੋਂ ਬਾਅਦ ਆਪਣੀ ਗੱਡੀ ਵਿੱਚ ਵਾਪਸ ਸ਼ਹਿਰ ਲੈ ਗਿਆ ਸੀ ਤੇ ਇੱਕ ਬਹੁਤ ਹੀ ਵੱਡੀ ਬਿਲਡਿੰਗ ਦੇ ਅੰਦਰ ਉਸ ਨੂੰ ਲੈ ਕੇ ਗਿਆ। ਉਸ ਬਿਲਡਿੰਗ ਦੇ ਅੰਦਰ ਬਹੁਤ ਗਾਰਡ ਸੀ ਤੇ ਉਹਨਾਂ ਦੇ ਹੱਥਾਂ ਵਿੱਚ ਬੰਦੂਕਾਂ ਸੀ। ਸਭ ਨੂੰ ਵੇਖ ਕੇ ਪਾਰੋ ਬਹੁਤ ਬੁਰੀ ਤਰ੍ਹਾਂ ਡਰ ਗਈ। ਉਸ ਨੇ ਪਾਰੋ ਨੂੰ ਇੱਕ ਕਮਰੇ ਵਿੱਚ ਭੇਜ ਦਿੱਤਾ ਤੇ ਉੱਥੇ ਉਸ ਨੂੰ ਤਿਆਰ ਕਰਨ ਲਈ ਇੱਕ ਕੁੜੀ ਵੀ ਭੇਜ ਦਿੱਤੀ, ਜਿਸ ਨੇ ਪਾਰੋ ਨੂੰ ਦੁਲਹਨ ਵਾਂਗ ਤਿਆਰ ਕੀਤਾ। ਪਰ ਪਾਰੋ ਇਸ ਵਿਆਹ ਨੂੰ ਨਹੀਂ ਮੰਨਣਾ ਚਾਹੁੰਦੀ ਸੀ। ਉਹ ਤਾਂ ਵਿਦੇਸ਼ ਵਿੱਚ ਜਾ ਕੇ ਸੈੱਟ ਹੋਣਾ ਚਾਹੁੰਦੀ ਸੀ ਤੇ ਹੁਣ ਉਹ ਇੱਥੇ ਕੈਦ ਹੋ ਗਈ ਸੀ। ਉਸ ਦਾ ਰੋ-ਰੋ ਕੇ ਬੁਰਾ ਹਾਲ ਹੋ ਗਿਆ ਸੀ।
ਉਹ ਸੋਚ ਰਹੀ ਸੀ, ਪਤਾ ਨਹੀਂ ਉਸ ਦੇ ਮਾਂ-ਪਿਓ ਦਾ ਕੀ ਹਾਲ ਹੋਊਗਾ, ਉਸ ਦੇ ਦੋਸਤਾਂ ਨੇ ਹੁਣ ਤੱਕ ਘਰ ਵਿੱਚ ਦੱਸ ਦਿੱਤਾ ਹੋਣਾ। ਉਹ ਬਹੁਤ ਘਬਰਾ ਗਈ ਸੀ। ਦੋ ਮਹੀਨੇ ਪਹਿਲਾਂ ਪਾਰੋ ਲਈ ਰਿਸ਼ਤਾ ਆਇਆ ਸੀ। ਮੁੰਡਾ ਕਾਫ਼ੀ ਚੰਗਾ ਤੇ ਅਮੀਰ ਸੀ। ਮਾਂ-ਪਿਓ ਨੇ ਵਿਆਹ ਲਈ ਜ਼ੋਰ ਪਾਇਆ, ਪਰ ਉਸਨੇ ਆਪਣੇ ਕਰੀਅਰ ਨੂੰ ਲੈ ਕੇ ਬਾਹਰ ਜਾਣ ਲਈ ਰਿਸ਼ਤੇ ਤੋਂ ਨਾਂਹ ਕਰ ਦਿੱਤੀ। ਉਹ ਦਿਲ ਹੀ ਦਿਲ ਵਿੱਚ ਚਾਹੁੰਦੀ ਸੀ ਕਿ ਜਿਸ ਨਾਲ ਉਸ ਦੀ ਪੁਰਾਣੀ ਦੋਸਤੀ ਸੀ, ਉਹ ਦੋਨੋਂ ਇੱਕ ਦੂਜੇ ਨੂੰ ਆਪਣੇ ਦਿਲ ਦੀ ਗੱਲ ਹਾਲੇ ਨਹੀਂ ਦੱਸ ਸਕੇ ਸੀ, ਕਿਉਂਕਿ ਉਸ ਨੇ ਰਵੀ ਨੂੰ ਕਹਿ ਦਿੱਤਾ ਸੀ ਕਿ ਮੈਂ ਹਾਲੇ ਵਿਆਹ ਨਹੀਂ ਕਰਨਾ ਚਾਹੁੰਦੀ।
ਅਤੇ ਦੋਨੋਂ ਇੱਕ ਦੂਜੇ ਨੂੰ ਮਜ਼ਾਕ ਕਰਦੇ ਰਹਿੰਦੇ ਸੀ। ਅੱਜ ਉਹ ਸੋਚ ਰਹੀ ਸੀ, ਕਾਸ਼ ਉਹ ਰਵੀ ਨਾਲ ਵਿਆਹ ਕਰ ਲੈਂਦੀ ਤੇ ਅੱਜ ਉਸ ਨੇ ਰਵੀ ਨੂੰ ਮਦਦ ਲਈ ਮੈਸੇਜ ਭੇਜਿਆ ਸੀ ਤੇ ਚਿੰਤਾ ਕਰ ਰਹੀ ਸੀ, ਪਤਾ ਨਹੀਂ ਉਹ ਕਿਸ ਹਾਲ ਵਿੱਚ ਹੋਣਾ। ਉਹ ਨਵੀਂ ਨਵੇਲੀ ਦੁਲਹਨ ਬਣ ਕੇ ਇੱਕ ਅਜਿਹੇ ਆਦਮੀ ਦਾ ਇੰਤਜ਼ਾਰ ਕਰ ਰਹੀ ਸੀ, ਜਿਸ ਨੇ ਉਸ ਨੂੰ ਅਗਵਾ ਕੀਤਾ ਸੀ ਤੇ ਜ਼ਬਰਦਸਤੀ ਵਿਆਹ ਦੇ ਪੇਪਰ 'ਤੇ ਸਾਈਨ ਕਰਵਾ ਲਏ ਸੀ। ਪਰ ਉਹਨੇ ਸੋਚ ਲਿਆ ਸੀ ਕਿ ਉਸ ਨੂੰ
ਆਪਣੇ ਨੇੜੇ ਨਹੀਂ ਆਉਣ ਦਊਗੀ। ਰਾਤ ਨੂੰ ਜਦੋਂ ਕਮਰੇ ਵਿੱਚ ਆਇਆ ਤਾਂ ਉਸ ਨੂੰ ਦੇਖਦੇ ਹੀ ਘਬਰਾ ਗਈ ਤੇ ਉਸ ਦੇ ਕੋਲ ਆ ਕੇ ਉਸ ਨੇ ਪਾਰੋ ਨੂੰ ਗਿਫਟ ਦਿੱਤਾ, ਪਰ ਪਾਰੋ ਨੇ ਫੜਨ ਤੋਂ ਨਾਂਹ ਕਰ ਦਿੱਤੀ ਤੇ ਕਿਹਾ ਕਿ ਤੈਨੂੰ ਮੈਂ ਆਪਣਾ ਘਰ ਵਾਲਾ ਨਹੀਂ
ਨਾ ਹੀ ਮੈਂ ਇਸ ਵਿਆਹ ਨੂੰ ਮੰਨਦੀ ਆਂ। ਵਿਆਹ ਵਿੱਚ ਦੋਨਾਂ ਦੀ ਮਰਜ਼ੀ ਹੋਣੀ ਚਾਹੀਦੀ। ਹਾਲੇ ਵੀ ਮੈਨੂੰ ਏਅਰਪੋਰਟ ਛੱਡ ਦੇ, ਨਹੀਂ ਤਾਂ ਮੈਂ ਤੇਰੇ ਖ਼ਿਲਾਫ਼ ਕੰਪਲੇਂਟ ਕਰਾਂਗੀ। ਉਸ ਨੇ ਕਿਹਾ, ਤੈਨੂੰ ਕਿੱਦਾਂ ਛੱਡ ਸਕਦਾਂ?
ਤੂੰ ਮੇਰੀ ਘਰਵਾਲੀ ਹੈਂ, ਮੈਂ ਤੈਨੂੰ ਪਿਆਰ ਕਰਨਾ ਚਾਹੁੰਦਾ, ਸੱਤ ਜਨਮਾਂ ਤੱਕ ਇਸ ਰਿਸ਼ਤੇ ਨੂੰ ਨਿਭਾਉਣਾ ਚਾਹੁੰਦਾ। ਪ੍ਰੀਤੋ ਨੇ ਕਿਹਾ, ਤੂੰ ਮੈਨੂੰ ਜਾਣਦਾ ਨਹੀਂ ਤਾਂ ਫਿਰ ਪਿਆਰ ਕਿੱਦਾਂ
ਹੋ ਗਿਆ? ਤੇਰਾ ਦਿਮਾਗ਼ ਖ਼ਰਾਬ ਹੋ ਗਿਆ, ਤੈਨੂੰ ਆਪਣੇ ਦਿਮਾਗ਼ ਦਾ ਇਲਾਜ ਕਰਾਉਣਾ ਚਾਹੀਦਾ। ਪ੍ਰੀਤੋ ਦੀ ਗੱਲ ਸੁਣ ਕੇ ਉਸ ਦੇ ਚਿਹਰੇ 'ਤੇ ਗੁੱਸਾ ਆ ਗਿਆ ਸੀ ਤੇ ਉਹ ਗੁੱਸੇ ਵਿੱਚ ਉਸ ਦੇ ਕੋਲ
ਆਇਆ ਤੇ ਪ੍ਰੀਤੋ ਦੇ ਕੱਪੜੇ ਉਤਾਰਨ ਲੱਗਾ। ਉਸ ਨੇ ਕਿਹਾ, ਮੈਨੂੰ ਹੱਥ ਲਾ ਕੇ ਤੂੰ ਬਹੁਤ ਵੱਡੀ ਗਲਤੀ ਕਰ ਰਿਹਾ ਹੈਂ, ਮੇਰੇ ਤੋਂ ਦੂਰ ਰਹਿ। ਪਾਰੋ ਉਸ ਨੂੰ ਪਿੱਛੇ ਧੱਕ ਰਹੀ ਸੀ, ਪਰ ਉਹ ਪੂਰੀ ਤਾਕਤ ਨਾਲ ਪਾਰੋ 'ਤੇ ਟੁੱਟ ਪਿਆ ਤੇ ਬਹੁਤ ਤਕੜਾ ਸੀ, ਜਿੱਦਾਂ ਕੋਈ ਪਹਿਲਵਾਨ ਹੋਵੇ। ਬੜੀ ਬੇਰਹਿਮੀ ਨਾਲ ਉਸ ਨੇ ਇੱਕ-ਇੱਕ ਕਰਕੇ ਉਸ ਦੇ ਸਾਰੇ ਕੱਪੜੇ ਉਤਾਰ ਦਿੱਤੇ। ਪਾਰੋ ਦੀਆਂ ਅੱਖਾਂ ਵਿੱਚ ਹੰਝੂ ਹੰਝੂ ਆ ਗਏ ਸੀ। ਉਹ ਇੱਕ ਅਜਨਬੀ ਦੇ ਸਾਹਮਣੇ ਬੈਠੀ ਸੀ। ਉਸ ਦੇ ਸਾਰੇ ਕੱਪੜੇ ਜ਼ਮੀਨ ਦੇ ਉੱਤੇ ਸੀ। ਉਸ ਨੇ ਆਪਣੇ ਹੱਥਾਂ ਨਾਲ ਆਪਣੇ ਆਪ ਨੂੰ ਲੁਕਾਉਣ ਦੀ ਕੋਸ਼ਿਸ਼ ਕੀਤੀ। ਉਹ ਉਸ ਦੇ ਨੇੜੇ ਆ ਗਿਆ ਤੇ ਉਸ ਨੂੰ ਚੁੰਮਣ ਲੱਗਾ, ਪਰ ਉਸ ਨੇ ਉਸ ਨੂੰ ਧੱਕਾ ਮਾਰਿਆ। ਇੱਕ ਪਲ ਲਈ ਤਾਂ ਉਹ ਪਿੱਛੇ ਹੋ ਗਿਆ ਤੇ ਫਿਰ ਦੁਬਾਰਾ ਪਾਰੋ ਕੋਲ ਆਇਆ, ਪਰ ਉਹਨੇ ਚੀਕਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ, ਮੈਨੂੰ ਛੱਡ ਦਿਓ। ਉਸ ਨੇ ਬੇਰਹਿਮੀ ਦੀ ਹੱਦ ਪਾਰ ਕਰ ਦਿੱਤੀ ਸੀ। ਪਰ ਉਹ ਆਪਣੇ ਆਪ ਨੂੰ ਉਸ ਨੂੰ ਸੌਂਪਣ ਨੂੰ ਬਿਲਕੁਲ ਤਿਆਰ ਨਹੀਂ ਸੀ। ਫਿਰ ਉਸ ਨੇ ਉਸ ਨੂੰ ਛੱਡ ਦਿੱਤਾ ਤੇ ਆਪਣੀ ਅਲਮਾਰੀ ਵਿੱਚੋਂ ਇੱਕ ਰੱਸੀ ਲੈ ਕੇ ਆਇਆ ਤੇ ਉਸ ਨੇ ਪਾਰੋ ਦੇ ਹੱਥ ਬੰਨ੍ਹ ਦਿੱਤੇ ਤੇ ਕਿਹਾ, ਤੂੰ ਹੁਣ ਹਿੱਲ ਵੀ ਨਹੀਂ ਸਕਦੀ। ਪਾਰੋ ਸੋਚ ਰਹੀ ਸੀ, ਕਿੱਦਾਂ ਦਾ ਬੇਰਹਿਮ ਇਨਸਾਨ ਹੈ। ਉਸ ਨੂੰ ਬਹੁਤ ਗੁੱਸਾ ਆ ਰਿਹਾ ਸੀ ਤੇ ਪਾਰੋ ਬਹੁਤ ਕੁਝ ਕਹਿ ਰਹੀ ਸੀ। ਉਸ ਨੇ ਆਪਣੇ ਕਮਰੇ ਵਿੱਚੋਂ ਬਰਫ਼ ਲੈ ਕੇ ਆਇਆ ਤੇ ਉਸ ਦੇ ਸਰੀਰ ਉੱਤੇ ਰੱਖਣੀ ਸ਼ੁਰੂ ਕਰ ਦਿੱਤੀ। ਹੌਲੀ-ਹੌਲੀ ਪਾਰੋ ਨੂੰ ਕੰਬਣੀ ਛਿੜ ਗਈ ਸੀ ਤੇ ਅਤੇ ਉਹ ਚੀਕਾਂ ਮਾਰ ਰਹੀ ਸੀ ਕਿ ਇਸ ਨੂੰ ਪਰੇ ਕਰ, ਪਰ ਉਸ ਦੀ ਹਾਲਤ ਖ਼ਰਾਬ ਹੋ ਰਹੀ ਸੀ। ਡਰ ਨਾਲ ਉਹ ਕੰਬਣ ਲੱਗੀ ਤਾਂ ਉਸ ਦੀਆਂ ਅੱਖਾਂ ਵਿੱਚ ਹੰਝੂ ਆ ਗਏ ਸੀ। ਉਸ ਦੀ ਹਾਲਤ ਬਹੁਤ ਬੁਰੀ ਤਰ੍ਹਾਂ ਖ਼ਰਾਬ ਹੋ ਗਈ ਸੀ, ਪਰ ਉਸ ਇਨਸਾਨ ਨੂੰ ਬਿਲਕੁਲ ਤਰਸ ਨਹੀਂ ਆ ਰਿਹਾ ਸੀ। ਪਾਰੋ ਬਿਲਕੁਲ ਸ਼ਾਂਤ ਹੋ ਗਈ ਸੀ। ਉਸ ਨੇ ਉਹ ਬਰਫ਼ ਉਸ ਦੇ ਸਰੀਰ ਤੋਂ ਪਰੇ ਕੀਤੀ ਤੇ ਫਿਰ ਉਸ ਦੇ ਨੇੜੇ ਆ ਕੇ ਉਸ ਨੂੰ ਚੁੰਮਣ ਲੱਗਾ, ਪਰ ਪਾਰੋ ਨੇ ਕੁਝ ਨਾ ਕਿਹਾ। ਉਹ ਬਿਲਕੁਲ ਪੱਥਰ ਬਣ ਗਈ ਸੀ। ਉਹ ਉਸ ਨਾਲ ਮਨਮਾਨੀ ਕਰ ਰਿਹਾ ਸੀ ਤੇ ਇੱਕ ਲਾਸ਼ ਵਾਂਗ ਪਈ ਵੇਖ ਰਹੀ ਸੀ, ਪਰ ਉਹ ਅੱਖਾਂ ਅੱਖਾਂ ਵਿੱਚ ਉਸ ਨੂੰ ਕਹਿ ਰਹੀ ਸੀ ਕਿ ਅਜਿਹਾ ਨਾ ਕਰ, ਮੈਨੂੰ ਛੱਡ ਦੇ। ਉਸ ਨੇ ਪਾਰੋ ਦੇ ਹੱਥ ਖੋਲ੍ਹ ਦਿੱਤੇ ਤੇ ਉਸ ਨੂੰ ਕੱਪੜੇ ਦਿੱਤੇ ਤੇ ਉਸ ਕੋਲ ਆ ਕੇ ਕਹਿਣ ਲੱਗਾ, ਮੈਂ ਤੈਨੂੰ ਪਿਆਰ ਕਰਦਾ, ਮੈਂ ਤੇਰੇ ਨਾਲ ਕੁਝ ਗਲਤ ਨਹੀਂ ਕਰ ਸਕਦਾ, ਉਹ ਵੀ ਤੇਰੀ ਮਰਜ਼ੀ ਦੇ ਖ਼ਿਲਾਫ਼ ਮੈਂ ਨਹੀਂ ਕਰਾਂਗਾ, ਪਰ ਤੂੰ ਜਲਦ ਹੀ ਮੈਨੂੰ ਹਾਂ ਕਰ ਦੇਵੇਂਗੀ। ਇਹ ਕਹਿ ਕੇ ਉਹ ਕਮਰੇ ਤੋਂ ਬਾਹਰ ਚਲਾ ਗਿਆ ਸੀ। ਪਰ ਉਹਨੇ ਜਲਦੀ ਨਾਲ ਆਪਣੇ ਕੱਪੜੇ ਪਾਏ, ਪਰਮਾਤਮਾ ਨੂੰ ਯਾਦ ਕਰਨ ਲੱਗੀ ਕਿਉਂਕਿ ਉਸ ਦੀ ਇੱਜ਼ਤ ਬਚ ਗਈ ਸੀ। ਇਸ ਇਨਸਾਨ ਨੂੰ ਆਪਣੇ ਘਰਵਾਲੇ ਦੇ ਰੂਪ ਵਿੱਚ ਉਹ ਕਦੇ ਸਵੀਕਾਰ ਨਹੀਂ ਕਰਨਾ ਚਾਹੁੰਦੀ ਸੀ, ਪਰ ਜੇ ਉਹ ਚਾਹੁੰਦਾ ਤਾਂ ਉਸ ਦੀ ਇੱਜ਼ਤ ਲੁੱਟ ਸਕਦਾ ਸੀ। ਉਸ ਨੇ ਹਰ ਹਾਲ ਵਿੱਚ ਆਪਣੇ ਆਪ ਨੂੰ ਬਚਾਉਣਾ ਸੀ ਅਤੇ ਅਗਲੀ ਸਵੇਰ ਜਦੋਂ ਉਹ ਉੱਠੀ ਤਾਂ ਉਹ ਆਦਮੀ ਨਹੀਂ ਸੀ। ਉਸ ਦਾ ਨਾਮ ਸੁਸ਼ੀਲ ਸੀ। ਉਸ ਨੂੰ ਲੱਗਿਆ, ਇਹੀ ਮੌਕਾ, ਮੈਂ ਇੱਥੋਂ ਭੱਜ ਜਾਂਦੀ ਹਾਂ।
ਪਰ ਬਾਹਰ ਬਹੁਤ ਹੀ ਜ਼ਿਆਦਾ ਗਾਰਡ ਸੀ। ਉਹ ਉਸ ਨੂੰ ਦੇਖਦੇ ਹੀ ਕਹਿਣ ਲੱਗੇ ਕਿ ਤੂੰ ਇੱਥੋਂ ਬਾਹਰ ਨਹੀਂ ਜਾ ਸਕਦੀ ਤੇ ਨਾ ਹੀ ਤੈਨੂੰ ਇੱਥੋਂ ਬਾਹਰ ਨਿਕਲਣ ਦੀ ਇਜਾਜ਼ਤ ਹੈ। ਉਹ ਉੱਥੇ ਬਿਲਕੁਲ ਹੀ ਇਕੱਲੀ ਸੀ। ਪਰ ਉਹਨੂੰ ਉੱਥੋਂ ਬਾਹਰ ਨਿਕਲਣ ਦਾ ਕੋਈ ਰਸਤਾ ਨਜ਼ਰ ਨਹੀਂ ਆ ਰਿਹਾ ਸੀ। ਉਹ ਬੁਰੀ ਤਰ੍ਹਾਂ ਘਬਰਾ ਗਈ ਸੀ ਤੇ ਬਾਹਰ ਨਿਕਲਣ ਲਈ ਤੜਫ ਰਹੀ ਸੀ। ਉਸ ਕੋਲ ਕੋਈ ਫੋਨ ਵੀ ਨਹੀਂ ਸੀ ਜਿਸ ਰਾਹੀਂ ਉਸ ਨੂੰ ਆਪਣਾ ਮੈਸੇਜ ਭੇਜ ਸਕਦੀ। ਉਸ ਦਾ ਰੋ-ਰੋ ਕੇ ਬੁਰਾ ਹਾਲ ਸੀ ਤੇ ਉਸ ਦੇ ਘਰ ਦੇ ਉਸ ਦੀ ਚਿੰਤਾ
ਚਿੰਤਾ ਕਰ ਰਹੇ ਹੋਣਗੇ, ਜਿਸ ਕਰਕੇ ਉਹ ਹੋਰ ਜ਼ਿਆਦਾ ਰੋ ਰਹੀ ਸੀ। ਪਤਾ ਨਹੀਂ ਮੇਰੀ ਮਾਂ ਦਾ ਕੀ ਹਾਲ ਹੋਊਗਾ। ਸ਼ਾਮ ਦੇ ਛੇ ਵੱਜ ਗਏ। ਇਨਸਾਨ ਆਇਆ। ਪਾਰੋ ਨੇ ਉਸ ਨੂੰ ਕਿਹਾ, ਮੇਰੇ 'ਤੇ ਤਰਸ ਕਰ, ਮੈਨੂੰ ਇੱਥੋਂ ਜਾਣ ਦੇ, ਮੇਰੇ ਘਰ ਵਾਲੇ ਚਿੰਤਾ ਕਰਦੇ ਹੋਣਗੇ। ਉਸ ਨੇ ਕਿਹਾ, ਮੈਂ ਤੈਨੂੰ ਕੈਦ ਕਰਕੇ ਨਹੀਂ ਰੱਖਣਾ ਚਾਹੁੰਦਾ। ਜਿਸ ਪਲ ਤੂੰ ਮੈਨੂੰ ਆਪਣਾ ਘਰ ਵਾਲਾ ਮੰਨ ਲਵੇਂਗੀ, ਤੂੰ ਉਸੇ ਪਲ ਆਜ਼ਾਦ ਹੋ ਜਾਵੇਂਗੀ। ਤੈਨੂੰ ਮੈਂ ਆਪਣੇ ਘਰ ਲੈ ਕੇ ਜਾਵਾਂਗਾ। ਪਰ ਉਹਨੇ ਕਿਹਾ, ਮੈਂ ਵਿਦੇਸ਼ ਜਾਣ ਵਾਲੀ ਸੀ, ਤੂੰ ਮੇਰਾ ਫੋਨ ਤੋੜ ਦਿੱਤਾ। ਮੈਂ ਆਪਣੇ ਦੋਸਤ ਨੂੰ ਮਦਦ ਲਈ ਮੈਸੇਜ ਭੇਜਿਆ ਸੀ। ਮੇਰੀ ਮਾਂ ਨੂੰ ਕੁਝ ਹੋ ਗਿਆ ਤਾਂ ਮੈਂ ਕੀ ਕਰੂੰਗੀ? ਉਸ ਨੇ ਕਿਹਾ, ਕੱਲ੍ਹ ਨੂੰ ਮੈਂ ਤੈਨੂੰ ਤੇਰੀ ਮਾਂ ਕੋਲ ਲੈ ਜਾਊਂਗਾ। ਬਸ ਅੱਜ ਰਾਤ ਤੂੰ ਦੁਲਹਨ ਬਣ ਕੇ ਮੇਰੀ ਉਡੀਕ ਕਰੀਂ ਤੇ ਜੋ ਮੈਂ ਚਾਹੁੰਦਾ ਮੈਨੂੰ ਦੇ ਦੇਵੀਂ। ਤੂੰ ਕੱਲ੍ਹ ਆਪਣੀ ਮਾਂ ਕੋਲ ਹੋਵੇਂਗੀ। ਪਾਰੋ ਨੇ ਕਿਹਾ, ਜੋ ਤੂੰ ਚਾਹੁੰਦਾ ਉਹ ਮੈਂ ਨਹੀਂ ਤੈਨੂੰ ਦੇ ਸਕਦੀ ਤੇ ਨਾ ਹੀ ਕਦੇ ਦੇਵਾਂਗੀ। ਮੈਂ ਤੈਨੂੰ ਪਿਆਰ ਨਹੀਂ ਕਰਦੀ। ਅਚਾਨਕ ਉਹ ਉਸ ਦੇ ਨੇੜੇ ਆਇਆ ਤੇ ਕਹਿਣ ਲੱਗਾ, ਤੂੰ ਮੈਨੂੰ ਜ਼ਰੂਰ ਪਿਆਰ ਕਰੇਂਗੀ। ਇਹ ਕਹਿ ਕੇ ਉਸ ਦੇ ਬੁੱਲ੍ਹਾਂ ਨੂੰ ਚੁੰਮਣ ਲੱਗਾ। ਉਹ ਬੇਕਾਬੂ ਹੋ ਰਿਹਾ ਹੋ ਰਿਹਾ ਸੀ। ਪਾਰੋ ਡਰੀ ਪਈ ਸੀ। ਉਹ ਹਰ ਹਾਲ ਵਿੱਚ ਉੱਥੋਂ ਜਾਣਾ ਚਾਹੁੰਦੀ ਸੀ। ਉਸ ਨੇ ਕਿਹਾ ਕਿ ਮੈਂ ਤੇਰੇ ਨਾਲ ਗੱਲ ਕਰਨੀ ਹੈ। ਪਾਰੋ ਨੇ ਕਿਹਾ, ਤੂੰ ਮੈਨੂੰ ਵਿਦੇਸ਼ ਜਾਣ ਦੇ, ਝੂਠੇ ਕਾਗਜ਼ ਫਾੜ ਦੇ, ਮੈਂ ਤੇਰੇ ਨਾਲ ਇੱਕ ਰਾਤ ਬਿਤਾਉਣ ਨੂੰ ਤਿਆਰ ਹਾਂ। ਇਹ ਕਹਿ ਕੇ ਉਹ ਉਸ ਵੱਲ ਵੇਖਣ ਲੱਗੀ। ਸੁਸ਼ੀਲ ਉਸ ਵੱਲ ਵੇਖ ਰਿਹਾ ਸੀ ਤੇ ਕਹਿਣ ਲੱਗਾ, ਤੂੰ ਇੰਨੀ ਨੀਵੀਂ ਕਿਵੇਂ ਹੋ ਗਈ? ਉਹ ਉਸ ਨੂੰ ਗੁੱਸੇ ਨਾਲ ਵੇਖ ਰਿਹਾ ਸੀ ਕਿ ਤੂੰ ਆਪਣੇ ਆਪ ਨੂੰ ਇੰਨਾ ਛੋਟਾ ਕਿੱਦਾਂ ਕਰ ਲਿਆ? ਤੂੰ ਕੋਈ ਬਾਜ਼ਾਰੂ ਔਰਤ ਨਹੀਂ, ਮੇਰੀ ਘਰਵਾਲੀ ਹੈ। ਤੂੰ ਇੱਕ ਰਾਤ ਦੇ ਬਦਲੇ ਮੇਰੇ ਤੋਂ ਕੀ ਮੰਗ ਰਹੀ ਹੈ? ਜੇ ਮੈਂ ਤੇਰੇ ਨਾਲ ਰਾਤ ਹੀ ਬਿਤਾਉਣੀ ਹੁੰਦੀ, ਫਿਰ ਮੈਂ ਤੇਰੇ ਨਾਲ ਵਿਆਹ ਕਿਉਂ ਕਰਦਾ? ਕੱਲ੍ਹ ਰਾਤ ਵੀ ਮੈਂ ਤੈਨੂੰ ਛੱਡ ਦਿੱਤਾ ਸੀ। ਮੈਂ ਆਪਣਾ ਪਿਆਰ ਜ਼ਬਰਦਸਤੀ ਹਾਸਲ ਨਹੀਂ ਕਰਨਾ ਚਾਹੁੰਦਾ। ਪਾਰੋ ਨੇ ਕਿਹਾ, ਤੂੰ ਮੈਨੂੰ ਅਗਵਾ ਕੀਤਾ, ਇੱਥੇ ਕੈਦ ਕੀਤਾ, ਇਹ ਜ਼ਬਰਦਸਤੀ ਨਹੀਂ ਤਾਂ ਹੋਰ ਕੀ ਹੈ? ਤੂੰ ਮੇਰਾ ਭਵਿੱਖ ਖਰਾਬ ਕਰ ਦਿੱਤਾ। ਉਸ ਨੇ ਕਿਹਾ, ਮੈਂ ਤੇਰਾ ਫਿਊਚਰ ਬਣਾ ਦੇਵਾਂਗਾ, ਮੈਂ ਤੈਨੂੰ ਪਿਆਰ ਕਰਕੇ ਤੇਰੀ ਜ਼ਿੰਦਗੀ ਬਣਾ ਦੇਵਾਂਗਾ। ਤੂੰ ਮੈਨੂੰ ਇੱਕ ਵਾਰੀ ਪਿਆਰ ਤਾਂ ਕਰਕੇ ਵੇਖ, ਮੈਂ ਤੈਨੂੰ ਕੀ
ਮੈਂ ਜਿਸ ਕੰਪਨੀ ਦਾ ਮਾਲਕ ਹਾਂ, ਤੈਨੂੰ ਉੱਥੇ ਅਫ਼ਸਰ ਬਣਾ ਦਊਂਗਾ। ਵਿਦੇਸ਼ ਵਿੱਚ ਜਿੰਨਾ ਕਮਾਉਣ ਵਾਲੀ ਸੀ, ਉਸ ਤੋਂ ਜ਼ਿਆਦਾ ਇੱਥੇ ਕਮਾਏਂਗੀ। ਪਾਰੋ ਨੇ ਕਿਹਾ, ਪੈਸੇ ਨਾਲ ਸਭ ਕੁਝ ਨਹੀਂ ਖਰੀਦ ਸਕਦੇ। ਸੁਸ਼ੀਲ ਨੇ ਕਿਹਾ, ਪੈਸੇ ਵਾਲੀ ਕੋਈ ਗੱਲ ਨਹੀਂ, ਮੈਂ ਪਿਆਰ ਦੇ ਬਦਲੇ ਤੇਰਾ ਪਿਆਰ ਚਾਹੁੰਦਾ ਤੇ ਤੈਨੂੰ ਖੁਸ਼ ਵੇਖਣਾ ਚਾਹੁੰਦਾ। ਤੂੰ ਮੇਰਾ ਰਿਸ਼ਤਾ ਠੁਕਰਾ ਦਿੱਤਾ, ਨਹੀਂ ਤਾਂ ਤੈਨੂੰ ਇਹ ਦਿਨ ਵੇਖਣਾ ਨਾ ਪੈਂਦਾ। ਪਾਰੋ ਨੇ ਕਿਹਾ, ਕਿਹੜਾ ਰਿਸ਼ਤਾ? ਉਸ ਨੇ ਕਿਹਾ, ਦੋ ਮਹੀਨੇ ਪਹਿਲਾਂ ਤੇਰੇ ਮਾਂ-ਪਿਓ ਕੋਲ ਮੈਂ ਰਿਸ਼ਤਾ ਭੇਜਿਆ ਸੀ, ਤੂੰ ਨਾਂਹ ਕਰ ਦਿੱਤੀ। ਮੈਂ ਕੁਝ ਨਹੀਂ ਕਿਹਾ, ਸੋਚਿਆ ਤੇਰਾ ਪਿਆਰ ਪਾ ਲਵਾਂਗਾ, ਪਰ ਫਿਰ ਪਤਾ ਲੱਗਾ ਕਿ ਤੂੰ ਦੇਸ਼ ਛੱਡ ਕੇ ਜਾ ਰਹੀ ਹੈਂ। ਮੈਂ ਮਜਬੂਰੀ ਨਾਲ ਤੈਨੂੰ ਅਗਵਾ ਕੀਤਾ।
ਮੈਂ ਇੱਦਾਂ ਨਹੀਂ ਕਰਨਾ ਚਾਹੁੰਦਾ ਸੀ। ਬਸ ਤੈਨੂੰ ਪਿਆਰ ਕਰਦਾ ਸੀ। ਜਦੋਂ ਆਪਾਂ ਦੋਨੋਂ ਛੋਟੇ ਸੀ,
ਮੈਂ ਤੈਨੂੰ ਉਦੋਂ ਤੋਂ ਪਿਆਰ ਕਰਦਾ ਹਾਂ, ਮੈਂ ਤੈਨੂੰ ਬਚਪਨ ਤੋਂ ਜਾਣਦਾ, ਆਪਾਂ ਇਕੱਠੇ ਪੜ੍ਹਦੇ ਸੀ। ਪਾਰੋ ਨੂੰ ਥੋੜ੍ਹਾ ਯਾਦ ਆ ਰਿਹਾ ਸੀ, ਸੁਸ਼ੀਲ ਨਾਂ ਦਾ ਇੱਕ ਮੁੰਡਾ ਉਸ ਨਾਲ ਪੜ੍ਹਦਾ ਸੀ, ਜੋ ਉਸ ਦੀ ਕਲਾਸ ਵਿੱਚ ਸੀ। ਉਹ ਦੋਸਤ ਸੀ, ਪਰ ਉਹਨਾਂ ਵਿੱਚ ਕੁਝ ਵੀ ਅਜਿਹਾ ਨਹੀਂ ਸੀ। ਪਾਰੋ ਨੂੰ ਨਹੀਂ ਪਤਾ ਸੀ ਕਿ ਉਹ ਪਾਰੋ ਨੂੰ ਪਸੰਦ ਕਰਦਾ। ਇਹ ਤਾਂ ਬਚਪਨ ਦੀ ਗੱਲ ਸੀ। ਹੁਣ ਤਾਂ ਬਹੁਤ ਸਾਲ ਬੀਤ ਗਏ ਸੀ, ਪਰ ਉਹ ਆਪਣੀ ਸੋਚ ਵਿੱਚ ਡੁੱਬ ਗਈ ਸੀ। ਉਸ ਨੂੰ ਕੁਝ ਸਮਝ ਨਹੀਂ ਆ ਰਿਹਾ ਸੀ। ਬੜੀ ਹੈਰਾਨੀ ਦੇ ਨਾਲ ਉਸ ਨੂੰ ਵੇਖਣ ਲੱਗੀ ਤਾਂ ਉਸ ਨੇ ਕਿਹਾ, ਮੈਂ ਤੈਨੂੰ ਉਦੋਂ ਤੋਂ ਚਾਹੁੰਦਾ, ਫਿਰ ਤੈਨੂੰ ਜਦੋਂ ਮੈਂ ਵੇਖਿਆ ਤੂੰ ਸਾਡੀ ਬਿਲਡਿੰਗ ਵਿੱਚ ਨੌਕਰੀ ਕਰਨ ਲਈ ਆਈ ਸੀ। ਤੈਨੂੰ ਦੇਖਦੇ ਹੀ ਮੈਂ ਪਛਾਣ ਲਿਆ ਸੀ ਤੇ ਮੈਂ ਤੇਰੇ ਬਾਰੇ ਸੋਚਣ ਲੱਗਾ। ਹੌਲੀ-ਹੌਲੀ ਮੇਰਾ ਇੱਦਾਂ ਦਾ ਹਾਲ ਹੋ ਗਿਆ। ਮੈਂ ਸੋਚ ਲਿਆ ਸੀ ਮੈਂ ਵਿਆਹ ਤੇਰੇ ਨਾਲ ਹੀ ਕਰਾਂਗਾ, ਨਹੀਂ ਤਾਂ ਮੈਂ ਕਿਸੇ ਨਾਲ ਵੀ ਵਿਆਹ ਨਹੀਂ ਕਰਾਂਗਾ। ਮੈਂ ਤੈਨੂੰ ਬਹੁਤ ਪਿਆਰ ਕਰਦਾ ਹਾਂ। ਸੁਸ਼ੀਲ ਸੁਸ਼ੀਲ ਉਸ ਨੂੰ ਕਹਿ ਰਿਹਾ ਸੀ। ਪ੍ਰੀਤੋ ਨੇ ਕਿਹਾ, ਬੇਨਤੀ ਕਰਦੀ ਹਾਂ, ਮੈਨੂੰ ਛੱਡ ਦਿਓ। ਉਸ ਨੇ ਕਿਹਾ, ਠੀਕ ਹੈ, ਆਪਣਾ ਸਮਾਨ ਚੱਕ ਤੇ ਪ੍ਰੀਤੋ ਨੂੰ ਉਸ ਦੀ ਮਾਂ ਕੋਲ ਛੱਡ ਦਿੱਤਾ। ਉਸ ਦੇ ਮਾਂ-ਪਿਓ ਨੇ ਉਸ ਨੂੰ ਗਲ ਲਾ ਲਿਆ ਸੀ ਤੇ ਉਹਨਾਂ ਦਾ ਰੋ-ਰੋ ਕੇ ਬੁਰਾ ਹਾਲ ਸੀ। ਉਹ ਸੁਸ਼ੀਲ ਵੱਲ ਵੇਖ ਰਹੇ ਸੀ ਅਤੇ ਪਾਰੋ ਦੇ ਪਿਓ ਨੇ ਕਿਹਾ ਕਿ ਤੂੰ ਉਹੀ ਮੁੰਡਾ ਨਹੀਂ ਜਿਸ ਨੇ ਇਸ ਲਈ ਰਿਸ਼ਤਾ ਭੇਜਿਆ ਸੀ। ਪ੍ਰੀਤੋ ਨੇ ਸਾਰੀਆਂ ਗੱਲਾਂ ਆਪਣੇ ਮਾਂ-ਪਿਓ ਨੂੰ ਦੱਸ ਦਿੱਤੀਆਂ। ਸੁਸ਼ੀਲ ਉੱਥੋਂ ਚਲਾ ਗਿਆ ਸੀ। ਉਹ ਉਸ ਬਾਰੇ ਸੋਚ ਰਹੀ ਸੀ। ਪ੍ਰੀਤੋ ਨੇ ਨੌਕਰੀ ਛੱਡ ਦਿੱਤੀ ਸੀ। ਉਸ ਕੋਲ ਰਵੀ ਆਇਆ, ਪਰ ਉਸ ਨੇ ਉਸ ਤੋਂ ਵੀ ਆਪਣੇ ਆਪ ਨੂੰ ਦੂਰ ਕਰ ਲਿਆ ਸੀ। ਜਿੱਦਾਂ ਉਸ ਦੇ ਅੰਦਰ ਜੀਣ ਦੀ ਇੱਛਾ ਹੀ ਖਤਮ ਹੋ ਗਈ ਹੋਵੇ। ਉਹ ਆਪਣੇ ਕਮਰੇ ਵਿੱਚ ਬੰਦ ਰਹਿੰਦੀ। ਇੱਕ ਦਿਨ ਉਸ ਦੇ ਮਾਂ-ਪਿਓ ਨੇ ਪਰੇਸ਼ਾਨ ਹੋ ਕੇ ਹੋ ਕੇ ਸੁਸ਼ੀਲ ਨੂੰ ਘਰ ਬੁਲਾਇਆ। ਸੁਸ਼ੀਲ ਨੇ ਉਸ ਤੋਂ ਮਾਫ਼ੀ ਮੰਗੀ ਕਿ ਜੋ ਵੀ ਤੇਰਾ ਹਾਲ ਮੇਰੇ ਕਰਕੇ ਹੋਇਆ। ਹੌਲੀ-ਹੌਲੀ ਸੁਸ਼ੀਲ ਦੇ ਨੇੜੇ ਆ ਗਈ ਤੇ ਇੱਕ ਦਿਨ ਉਸ ਨੇ ਕਿਹਾ, ਮੈਂ ਮੈਂ ਤੇਰੇ ਨਾਲ ਆਪਣੀ ਜ਼ਿੰਦਗੀ ਬਿਤਾਉਣਾ ਚਾਹੁੰਦੀ ਹਾਂ। ਉਸ ਨੇ ਭਲੇ ਹੀ ਗਲਤੀ ਕੀਤੀ ਸੀ, ਉਸ ਨੂੰ ਅਗਵਾ ਕੀਤਾ ਸੀ, ਪਰ ਆਪਣੀ ਗਲਤੀ ਸੁਧਾਰ ਲਈ ਸੀ। ਪਿਛਲੇ ਇੱਕ ਸਾਲ ਤੋਂ ਉਸ ਨੂੰ ਪਰਖ ਰਹੀ ਸੀ ਤੇ ਉਸ ਨੇ ਪਾਰੋ ਦਾ ਦਿਲ ਜਿੱਤ ਲਿਆ ਸੀ। ਉਸ ਦੇ ਮਾਂ-ਪਿਓ ਨੇ ਖੁਸ਼ੀ-ਖੁਸ਼ੀ ਦੋਨਾਂ ਦਾ ਵਿਆਹ ਕਰ ਦਿੱਤਾ ਸੀ।